ਇੱਕ ਸੱਜਣ ਹੈ, ਮੇਰਾ ਖਿਆਲ ਉਹਦਾ ਨਾਮ ਹੈ ਭਾਈ ਸੁਖਦੇਵ ਸਿੰਘ। ਦਸਵੇਂ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ ਤੇ ਉਹ ਦਾਨਾ ਬੰਦਾ, ਬਜ਼ੁਰਗ ਬੰਦਾ ਗੁਰੂ ਘਰ ਆਇਆ ਤੇ ਉਹਨੇ ਆ ਕੇ ਗੁਰੂ ਕੇ ਵਜ਼ੀਰਾਂ ਨੂੰ ਆਖਿਆ ਵੀ ਮੇਰੀ ਪੋਤੀ ਹੈ, ਛੋਟੀ ਉਮਰ ਹੈ, ਬਚਪਨ ਅਵਸਥਾ ਹੈ, ਉਹ ਗਰੋਥ ਨਹੀਂ ਕਰ ਰਹੀ, ਕੁਝ ਮਹੀਨਿਆਂ ਦੀ ਹੈ। ਡਾਕਟਰਾਂ ਨੇ ਇਹ ਆਖਿਆ ਵੀ ਹਜ਼ਾਰਾਂ ਵਿੱਚੋਂ ਕੁਝ ਬੱਚੇ ਹੁੰਦੇ ਨੇ ਬਹੁਤ ਥੋੜੇ ਜਿਹਨੂੰ ਇਹ ਰੋਗ ਲੱਗ ਜਾਂਦਾ, ਉਹਦਾ ਨਾਮ ਵੀ ਜਿਵੇਂ ਡਾਕਟਰਾਂ ਨੇ ਰੱਖਿਆ, ਤੇ ਉਹਨੇ ਆਖਿਆ ਵੀ ਇਹ ਤੰਦਰੁਸਤ ਨਹੀਂ ਹੋਵੇਗੀ, ਭਾਵ ਇਹਨੇ ਗਰੋਥ ਨਹੀਂ ਕਰਨੀ, ਇਹਦਾ ਕੱਦ ਸ਼ਾਨ ਨਹੀਂ ਵਧਣਾ। ਠੀਕ ਹੈ, ਜਿਹੋ ਜਿਹਾ ਸਰੀਰ ਬੱਚੇ ਦਾ, ਇਵੇਂ ਤੁਹਾਨੂੰ ਇਹਦੀ ਸੇਵਾ ਸੰਭਾਲ ਕਰਨੀ ਪੈਣੀ ਹੈ। ਹੁਣ ਘਰ ਵਿੱਚ ਬੱਚਾ ਇਹੋ ਜਿਹਾ ਰੋਗੀ ਹੋ ਜਾਏ, ਮਾਂ ਬਾਪ ਨੂੰ ਤੇ ਬੜੀ ਵੱਡੀ ਮੁਸ਼ਕਲ ਬਣ ਜਾਂਦੀ ਹੈ। ਉਹਨੇ ਆ ਕੇ ਗੁਰੂ ਕੇ ਸਿੰਘਾਂ ਨੂੰ ਬੇਨਤੀ ਆਖੀ ਵੀ ਗੁਰੂ ਚਰਨਾਂ ਵਿੱਚ ਅਰਦਾਸ ਕਰੋ, ਮੈਂ ਰੋਜ਼ਾਨਾ ਨੇਮ ਨਾਲ ਗੁਰੂ ਘਰ ਆ ਕੇ ਅੰਮ੍ਰਿਤ ਵੇਲੇ ਹਾਜ਼ਰੀ ਭਰਾਂਗਾ, ਦਰਬਾਰ ਵਿੱਚ ਬੈਠਾਂਗਾ, ਸੇਵਾ ਸਿਮਰਨ ਕਰਾਂਗਾ, ਮੇਰੀ ਬੱਚੀ ਅਰੋਗ ਹੋ ਜਾਏ, ਤੰਦਰੁਸਤ ਹੋ ਜਾਏ ਮੇਰੀ ਪੋਤੀ। ਤੇ ਉਹ ਗੁਰੂ ਕੇ ਵਜ਼ੀਰਾਂ ਆਖਿਆ ਵੀ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਇਓ, ਆਪਾਂ ਦਸਮ ਪਾਤਸ਼ਾਹ ਦਾ ਸਥਾਨ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ। ਹੁਣ ਜਦੋਂ ਕੋਈ ਵੀ ਸਹਾਰਾ ਨਾ ਰਹੇ ਤੇ ਫਿਰ ਤੇ ਸਿੱਖ ਬਾਣੀ ਦਾ ਵੀ ਅੰਮ੍ਰਿਤ ਬੋਲ ਹੈ ਨਾ, ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਪਾਸੋਂ ਮੰਗੀਐ, ਮਨ ਚਿੰਦਿਆ ਪਾਈਐ। ਤੇ ਉਹਨਾਂ ਉਸ ਵੇਲੇ ਅਰਦਾਸ ਕਰਵਾਈ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਪੂਰਾ ਪਰਿਵਾਰ ਬੱਚੀ ਨੂੰ ਲੈ ਕੇ ਆਏ। ਤਿੰਨ ਮਹੀਨਿਆਂ ਬਾਅਦ ਹੀ ਉਹ ਸੇਵਾ ਸਿਮਰਨ ਕਰ ਰਿਹਾ। ਇਹ ਥੋੜੇ ਦਿਨਾਂ, ਬਹੁਤ ਹੀ ਲੰਮੀ ਬਾਤ ਨਹੀਂ ਹੈ, ਸਾਲ ਭਰ ਦੀ ਬਾਤ ਹੈ। ਕੁਝ ਮਹੀਨਿਆਂ ਬਾਅਦ ਹੀ ਐਸੀ ਗੁਰੂ ਦੀ ਕਿਰਪਾ ਵਰਤ ਗਈ, ਉਹੀ ਬੱਚੀ ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ ਅੱਜ ਬਿਲਕੁਲ ਤੰਦਰੁਸਤ ਹੈ। ਉਹਨੂੰ ਖੁਰਾਕ ਵੀ ਲੱਗਦੀ ਹੈ, ਸਰੀਰ ਗਰੋਥ ਵੀ ਕਰ ਰਿਹਾ ਹੈ ਤੇ ਉਹਦਾ ਦਾਦਾ ਜੀ ਜਿਹੜੇ ਨੇ ਉਹ ਅੱਜ ਵੀ ਰੋਜ਼ਾਨਾ ਗੁਰੂ ਘਰ ਆਉਂਦੇ ਨੇ, ਤੁਸੀਂ ਮਿਲ ਸਕਦੇ ਹੋ, ਪ੍ਰਤੱਖ ਪ੍ਰਮਾਣ ਨੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਤੁਸੀਂ ਮਿਲ ਸਕਦੇ ਹੋ, ਤੁਸੀਂ ਗੱਲ ਕਰ ਸਕਦੇ ਹੋ। ਉਹ ਸ਼ੁਕਰ ਕਰਦਾ ਰੋਜ਼ਾਨਾ ਦਸਮ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਸਤਿਗੁਰੂ ਤੇਰੀ ਕਿਰਪਾ ਵਰਤ ਗਈ। ਇਹ ਮੈਂ ਤੁਹਾਨੂੰ ਤਾਂ ਅੱਜ ਦੀਆਂ ਉਦਾਹਰਨਾਂ ਦੇਣ ਇਹ ਤਾਂ ਦਿੱਤੀਆਂ ਨੇ। ਗੁਰੂ ਅੱਜ ਵੀ ਸਮਰੱਥ ਹੈ, ਗੁਰੂ ਅੱਜ ਵੀ ਰਹਿਮਤ ਕਰਨ ਵਾਲਾ ਹੈ। ਸਿੱਖ ਦੀ ਹੀ ਮਨ ਦੀ ਭਾਵਨਾ ਚਾਹੀਦੀ ਹੈ। ਜਿਹੜਾ ਸ਼ਬਦ ਆਪਾਂ ਵਿਚਾਰ ਰਹੇ ਹਾਂ ਉੱਥੇ ਹੀ ਫਿਰ ਧਿਆਨ ਦਿਓ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਧਰਮ ਕਮਾਉਣ ਲੱਗਿਆਂ ਕਦੀ ਦੇਰੀ ਨਾ ਲਾ, ਪਾਪ ਕਮਾਉਣ ਲੱਗਿਆਂ ਹਜ਼ਾਰਾਂ ਵਾਰ ਸੋਚਿਆ ਕਰ।
ਹੁਣ ਪੁੱਛਿਆ, ਮਹਾਰਾਜ ਧਰਮ ਦੀ ਪਰਿਭਾਸ਼ਾ ਸਮਝਾ ਦਿਓ। ਅਗਲੇ ਬਚਨ ਨੇ ਦ੍ਰਿੜੰਤ ਨਾਮੰ, ਬੋਲੋ ਸਾਰੇ, ਦ੍ਰਿੜੰਤ ਨਾਮੰ। ਦ੍ਰਿੜੰਤ ਦਾ ਜਿਹੜਾ ਆਖਰੀ ਅਰਥ ਹੁੰਦਾ ਨਾ, ਉਹ ਹੁੰਦਾ ਪੱਕਾ ਕਰ ਲੈਣਾ। ਇੱਥੇ ਕੱਚੀ ਪੱਕੀ ਬਾਤ ਨਹੀਂ ਹੈ, ਬਿਲਕੁਲ ਦ੍ਰਿੜ ਕਰ ਲੈਣਾ। ਸਤਿਗੁਰੂ ਕਹਿਣ ਲੱਗੇ ਇਹ ਧਰਮ ਦੀ ਪਰਿਭਾਸ਼ਾ ਹੈ, ਆਪਣੇ ਹਿਰਦੇ ਵਿੱਚ ਪਰਮਾਤਮਾ ਵਾਹਿਗੁਰੂ ਦਾ ਨਾਮ ਦ੍ਰਿੜ ਕਰ ਲੈ, ਪੱਕਿਆਂ ਕਰ ਲੈ, ਜਿਹੜਾ ਤੇਰੀ ਸੁਰਤ ਵਿੱਚੋਂ ਭੁੱਲੇ ਨਾ। ਇਹ ਧਰਮ ਦੀ ਪਰਿਭਾਸ਼ਾ ਹੈ। ਗੁਰੂ ਰਾਮਦਾਸ ਜੀ ਦੇ ਪਾਵਨ ਬੋਲ ਨੇ, ਸਾਹਿਬ ਤੇ ਕਹਿਣਗੇ ਜੇ ਤੂੰ ਨਾਮ ਨਹੀਂ ਜਪਣਾ, ਧਰਮ ਨਹੀਂ ਕਮਾਉਣਾ, ਫਿਰ ਤੂੰ ਸੰਸਾਰ ਤੇ ਲੈਣ ਕੀ ਆਏ? ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਉਹ ਭਲਿਆ ਮਨੁੱਖਾ ਜਨਮ ਬੜਾ ਕੀਮਤੀ ਹੈ, ਇਹਨੇ ਰੱਬੀ ਨਾਮ ਤੋਂ ਬਿਨਾ ਵਿਅਰਥ ਚਲੇ ਜਾਣਾ। ਤੂੰ ਨਾਮ ਜਪਿਆ ਕਰ। ਔਰ ਇੱਕ ਅਗਲਾ ਜਿਹੜਾ ਬਚਨ ਆਖਿਆ, ਹੁਣ ਵਤੈ ਹਰ ਨਾਮ ਨਾ ਬੀਜਿਓ। ਵਤੈ ਦਾ ਅਰਥ ਕੀ ਹੁੰਦਾ? ਹੁਣ ਮੌਕਾ ਹੈ, ਇੱਕ ਵੱਤਰ ਹੈ, ਸਵਾਸਾਂ ਦੀ ਲੜੀ ਚੱਲਦੀ ਹੈ, ਹੁਣ ਤੂੰ ਨਾਮ ਜਪਦਾ ਨਹੀਂ, ਅੱਗੇ ਭੁੱਖਾ ਕਿਆ ਖਾਏ, ਉਹ ਭਲਿਆ ਅੱਗੇ ਕੀ ਕਰੇਗਾ? ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਭਾਏ। ਮਨਮੁਖ ਬੰਦਾ ਜੰਮਣ ਮਰਨ ਦੇ ਗੇੜ ਵਿੱਚ ਫਿਰ ਭਟਕਦਾ, ਰੱਬ ਨੂੰ ਇਵੇਂ ਪਾਉਂਦਾ। ਇਹ ਗੁਰੂ ਰਾਮਦਾਸ ਪਾਤਸ਼ਾਹ ਕਹਿ ਰਹੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਇੱਕ ਥਾਂ ਬਚਨ ਹੈ, ਬਾਣੀ ਦਾ ਬੜਾ ਪਿਆਰਾ ਬੋਲ ਹੈ। ਧੰਨ ਗੁਰੂ ਰਾਮ ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਜਿਹੜਾ ਪਸ਼ੂ ਦੁੱਧ ਨਾ ਦਏ, ਦੁੱਧ ਬਿਨਾਂ ਪਸ਼ੂ ਕਿਸੇ ਕੰਮ ਦਾ ਨਹੀਂ। ਦੂਜਾ ਬਚਨ, ਜਿਸ ਪੰਛੀ ਦੇ ਖੰਭ ਪੁੱਟ ਦਿੱਤੇ ਜਾਣ, ਖੰਭਾਂ ਬਿਨਾਂ ਪੰਛੀ ਕਿਸੇ ਕੰਮ ਦਾ ਨਹੀਂ, ਉੱਡਣ ਜੋਗਾ ਨਹੀਂ ਰਹੇਗਾ। ਤੀਜਾ ਬਚਨ, ਜਿਸ ਫਸਲ ਨੂੰ ਪਾਣੀ ਨਾ ਲੱਗੇ, ਪਾਣੀ ਬਿਨਾਂ ਫਸਲ ਕਿਸੇ ਕੰਮ ਦੀ ਨਹੀਂ। ਚੌਥਾ ਬਚਨ, ਉਹ ਬਾਦਸ਼ਾਹ ਕਾਹਦਾ ਜਿਹਨੂੰ ਕੋਈ ਸਲਾਮ ਹੀ ਨਾ ਕਰੇ। ਚਾਰ ਗੱਲਾਂ ਕਹਿ ਕੇ ਬਾਣੀ ਦਾ ਬੋਲ ਹੈ, ਦੁੱਧ ਬਿਨਾਂ ਪਸ਼ੂ ਕੰਮ ਦਾ ਨਹੀਂ, ਖੰਭਾਂ ਬਿਨਾਂ ਪੰਛੀ ਕੰਮ ਦਾ ਨਹੀਂ, ਪਾਣੀ ਬਿਨਾਂ ਫਸਲ ਕੰਮ ਦੀ ਨਹੀਂ, ਉਹ ਬਾਦਸ਼ਾਹ ਕਾਹਦਾ ਜਿਹਨੂੰ ਕੋਈ ਸਲਾਮ ਨਾ ਕਰੇ। ਚਾਰ ਗੱਲਾਂ ਕਹਿ ਕੇ ਪੰਜਵਾਂ ਬਚਨ ਆਖਿਆ, ਜਿਸ ਬੰਦੇ ਅੰਦਰ ਪਰਮਾਤਮਾ ਦੀ ਬੰਦਗੀ ਨਾਮ ਨਹੀਂ, ਬੰਦਗੀ ਨਾਮ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ। ਸ਼ਬਦ ਹੈ ਦੁੱਧ ਬਿਨ ਧੇਨ, ਪੰਖ ਬਿਨ ਪੰਖੀ ਜਲ ਬਿਨ ਉਤ ਪੁਜ ਕਾਮ ਨਾਹੀ, ਕਿਆ ਸਲਾਮ ਸੁਲਤਾਨ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਧਰਮ ਇਹ ਹੈ ਦ੍ਰਿੜੰਤ ਨਾਮੰਗ, ਆਪਣੇ ਹਿਰਦੇ ਵਿੱਚ ਨਾਮ ਦ੍ਰਿੜ ਕਰ ਲੈ। ਅਗਲਾ ਬਚਨ ਹੈ ਤਜੰਤ ਲੋਭੰਗ। ਲੋ ਤਜੰਤ ਦਾ ਅਰਥ ਹੁੰਦਾ ਛੱਡਣਾ, ਲੋਭੰਗ ਲੋਭ ਦੀ ਬਿਰਤੀ ਤਿਆਗ ਦੇ। ਬੜੇ ਧਿਆਨ ਨਾਲ ਸੁਣੋ ਇਹ ਗੱਲ, ਮੈਂ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ। ਕਿਰਤ ਵੱਖਰਾ ਸ਼ਬਦ ਹੈ, ਲੋਭ ਵੱਖਰਾ ਸ਼ਬਦ ਹੈ, ਦੋ ਵੱਖ-ਵੱਖ ਗੱਲਾਂ ਨੇ। ਸਿੱਖ ਆਪਣੀ ਕਿਰਤ ਕਰਦਾ ਹੈ, ਬਣਦਾ ਜਿਹੜਾ ਜਾਇਜ਼ ਮੁਨਾਫਾ ਉਹ ਆਪਣੀ ਕਿਰਤ ਕਰ ਲਈ ਲੈਂਦਾ। ਲੋਭ ਕਿੱਥੇ ਹੈ? ਲੋਭ ਉੱਥੇ ਹੈ ਵੀ ਇੱਕ ਦੁਕਾਨ ਤੇ ਗਾਹਕ ਆ ਗਿਆ, ਇੱਕ ਤੇ ਜਾਣਕਾਰ ਹੈ, ਉਹਨੂੰ ਪਤਾ ਹੈ ਵੀ ਇਹ ਵਸਤੂ ਦਾ ਇੰਨਾ ਕੁ ਮੁੱਲ ਹੈ, ਉਹਨੂੰ ਤੇ ਦੁਕਾਨਦਾਰ ਨੇ ਵੇਖ ਲਿਆ ਵੀ ਇਹ ਬੰਦਾ ਜਾਣਕਾਰ ਹੈ, ਉਹਦੀਆਂ ਬਾਤਾਂ ਤੋਂ ਪਤਾ ਲੱਗ ਗਿਆ, ਉਹਨੂੰ ਤੇ ਜਾਇਜ਼ ਰੇਟ ਲਾ ਲਿਆ। ਇੱਕ ਬੰਦਾ ਆਇਆ, ਉਹਨੇ ਵੇਖਿਆ ਵੀ ਉਹਨੂੰ ਭੋਲ ਜਿਹਾ ਬੰਦਾ, ਇਹਨੂੰ ਕਿਹੜਾ ਪਤਾ ਹੈ, ਤੇ ਉਹਨੂੰ ਕਈ ਗੁਣਾ ਮੁੱਲ ਲਾ ਲਿਆ। ਇਹਨੂੰ ਕਹਿੰਦੇ ਨੇ ਲੋਭ ਹੈ। ਕਿਰਤ ਸਿੱਖ ਕਰਦਾ ਹੈ, ਸਿੱਖ ਲੋਭੀ ਨਹੀਂ ਹੈ, ਕਿਰਤ ਜ਼ਰੂਰ ਕਰਦਾ ਹੈ। ਸਤਿਗੁਰੂ ਕਹਿਣ ਲੱਗੇ ਤੂੰ ਆਪਣੀ ਜ਼ਿੰਦਗੀ ਦੇ ਅੰਦਰ ਪਰਾਇਆ ਹੱਕ ਖਾਣਾ ਲੋਭ ਦੀ ਨਿਆਈ ਹੈ, ਇਹੋ ਜਿਹੇ ਕੰਮ ਛੱਡ ਦੇ।